ਸਾਰੇ ਨੋਤੇ ਬਰੋਨਾਂ ਵਾਰੀ ਰੁਜੀ ਕੀ ਕਾਲਸਾ ਵਾਰੀ ਰੁਜੀ ਦੀ ਫਤਿਹ ਅੱਜ ਤੁਹਾਡੇ ਸਾਰਿਆਂ ਦੇ ਰੂਰ ਹੋਣ ਦਾ ਜਿਹੜਾ ਮੁੱਖ ਮਕਸਦ ਆ ਕਿ ਜਿਹੜੀਆਂ ਲੁਧਿਆਣਾ ਦੇ ਵਿੱਚ ਜਿਹੜੀ ਚੋਣ ਚੱਲ ਰਹੀ ਆ ਲੁਧਿਆਣਾ ਪੱਛਮੀ ਹਲਕੇ ਦੀ ਅਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਵਕ ਸਿੰਘ ਘੁੰਮਣ ਚੋਣ ਲੜ ਰਹੇ ਨੇ ਤੇ ਜਿਨ੍ਹਾਂ ਦੇ ਨਾਲ ਮੇਰੇ ਪਿੰਨੋ ਨਿੱਜੀ ਤੌਰ ਤੇ ਬੜੇ ਬਧੀਆ ਸਪੰਦ ਰਹੇ ਨੇ ਸੋ ਜਦੋਂ ਕੋਈ ਵਿਅਕਤੀ ਚੋਣ ਲੜਦਾ ਉਹ ਹਰੇਕ ਤੱਕ ਪਹੁੰਚ ਕਰਦਾ ਹਰ ਵੋਟਰ ਤੱਕ ਹਰ ਵਰਕਰ ਤੱਕ ਹਰ ਆਗੂ ਤੱਕ ਅਤੇ ਚਾਹੇ ਕੋਈ ਵਿਰੋਧੀ ਪਾਰਟੀ ਦਾ ਵਰਕਰ ਹੋਵੇ ਤੱਕ ਵੀ ਪਹੁੰਚ ਕੀਤੀ ਜਾਂਦੀ ਹੈ ਕੈਂਡੀਡੇਟ ਵੱਲੋਂ ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਸਮੂਚੀ ਸੰਗਤ ਨੂੰ ਕਿ ਇਹ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਮੈਨੂੰ ਕੁਮਰ ਸਾਹਿਬ ਦਾ ਫੋਨ ਆਇਆ ਕਿ ਮੈਂ ਤੁਹਾਨੂੰ ਮਿਲਣਾ ਮੇਜ ਜੀ ਇਹ ਕਹਿੰਦਾ ਮੈਂ ਰਾਤ ਨੂੰ ਡੇਟ ਹੋਊਂਗਾ 10 ਵਜੇ ਵੇਲੇ 10 ਵਜੇ ਸਵੇਰ ਬਣੂਗਾ ਮੈਂ ਕੋਈ ਨਹੀਂ ਲੇਟ ਆਜੂ ਔਰ ਲੇਕਿਨ ਮੇਰੇ ਕੋਲ ਤਾਂ ਕੀ ਹੁਣਾਂ ਦੀ ਮੈਂ ਸ਼ਾਮ ਨੂੰ ਉਹਨਾਂ ਦਾ ਇੱਕ ਇੰਟਰਵਿਊ ਸੁਣਿਆ ਜਿਹਦੇ ਵਿੱਚ ਇਹ ਪੰਜ ਮੈਂਬਰ ਜਿਹੜੀ ਭਰਤੀ ਕਮੇਟੀ ਆ ਉਹਦੇ ਖਿਲਾਫ ਤੇ ਮੇਰੇ ਨਿੱਜੀ ਖਿਲਾਫ ਉੱਥੇ ਬੋਲ ਰਹੇ ਨੇ ਚਲੋ ਮੈਂ ਉਹਨਾਂ ਦੀ ਮਰਜ਼ੀ ਹੈ ਨਹੀਂ ਮਤ ਜਾਈਦੀ ਉਹਨੀਆਂ ਸਾਡੇ ਤੋਂ ਅਸੀਂ ਚੁੱਪ ਰਹੇ ਲੇਕਿਨ ਹੁਣ ਮੈਂ ਦੇਖ ਰਿਹਾ ਕਿ ਕੁਝ ਦਿਨਾਂ ਤੋਂ ਰੈਗੂਲਰ ਉਹਨਾਂ ਦੀਆਂ ਸਟੇਟਮੈਂਟਾਂ ਉਹਨਾਂ ਦੇ ਇੰਟਰਵਿਊ ਜਿਹੜੀਆਂ ਆ ਰਹੀਆਂ ਨੇ ਸਿਰਫ ਮੇਰੇ ਖਿਲਾਫ ਹੀ ਆ ਰਹੀਆਂ ਨੇ ਮੇਰਾ ਕਹਿੰਦਾ ਕਿ ਉਹਨਾਂ ਦੇ ਕਲਅ ਕੈਂਡੀਡੇਟ ਕਿਉਂ ਡਰ ਰਹੇ ਉਹਨਾਂ ਦੇ ਕਲਅ ਦਾ ਕੁਛ ਆਪ ਦਾ ਕੁਸ਼ਾਹੋ ਕਰ ਜਿਆ ਕਰਦੇ ਨਹੀਂ ਕਰਦੇ ਲੇਕਿਨ ਉਹਨਾਂ ਦੀ ਹਰ ਇੰਟਰਵਿਊ ਦੇ ਵਿੱਚ ਮੇਰਾ ਜ਼ਿਕਰ ਆ ਰਿਹਾ ਕਿ ਮੈਂ ਉਹਨਾਂ ਦੀ ਸ਼ਹਿਰ ਵਿਰੋਧਤਾ ਕਰ ਰਿਹਾ ਮੈਂ ਕਦੇ ਕਦੇ ਕਹਿੰਦੇ ਕਿਸੇ ਪਾਰਟੀ ਦੀ ਮਦਦ ਕਰ ਰਿਹਾ ਕਦੇ ਕਿਸੇ ਪਾਰਟੀ ਦੀ ਰਨਿੰਗ ਹੁੰਦੀ ਆ ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗਾ ਤੁਸੀਂ ਉਹ ਸਬੂਤ ਪੇਸ਼ ਕਰ ਦਿਓ ਲੋਕਾਂ ਨੂੰ ਆਪੇ ਸਮਝ ਨੂੰ ਪਤਾ ਲੱਗ ਜੂਗਾ ਜਿਹੜਾ ਵੀ ਤੁਸੀਂ ਕਦੇ ਕਹਿੰਦੇ ਹੋ ਕੋਈ ਪੰਜ ਮੈਂਬਰੀ ਕਮੇਟੀ ਜੋ ਕੋ ਦਿੱਲੀ ਗਿਆ ਫਲਾਨੀ ਪਾਰਟੀ ਨੂੰ ਮਿਲਣ ਗਿਆ ਤੁਸੀਂ ਸਬੂਤ ਦਿਓ ਤਾਂ ਸਹੀ ਸਾਨੂੰ ਪਤਾ ਲੱਗੇ ਕਿ ਕੌਣ ਗਿਆ ਵਾ ਦੇਖੋ ਅਸੀਂ ਮੈਂ ਪਾਰਟੀ ਦੇ ਬਹੁਤ ਦੱਸ ਪਾਈ ਰਿਹਾ ਹਮੇਸ਼ਾ ਹੀ ਪਾਰਟੀ ਦੀ ਮਜਬੂਤੀ ਲਈ ਸਾਡੇ ਲੀਡਰਸ਼ਿਪ ਨਾਲ ਕੁਝ ਮਤਭੇਦ ਚੱਲ ਰਹੇ ਪਿਛਲੇ ਸਮੇਂ ਤੋਂ ਲੇਕਿਨ ਉਸ ਤੋਂ ਬਾਅਦ ਜਿੰਨੀ ਅਮੀ ਚੋਣਾਂ ਆਈਆਂ ਪਾਰਲੀਮੈਂਟ ਦੀ ਚੋਣਾਂ ਆਈਆਂ ਲੁਧਿਆਣੇ ਦੀ ਤੁਹਾਡੇ ਨਾਲ ਹੀ ਹੁੰਦੇ ਸਰਜੀ ਸਿੰਘ ਤੇ ਮੋਹਨ ਚੋਣ ਲੜ ਰਹੇ ਕੁਝ ਉਹਨਾਂ ਦੀ ਕੀ ਮਦਦ ਹੋਈ ਨਹੀਂ ਹਰ ਤਰ੍ਹਾਂ ਦੀ ਮਦਦ ਆਪਣੇ ਭੱਜੋ ਦੀ ਮਦਦ ਕੀਤੀ ਜਾਂ ਫਾਈਨੈਂਸ਼ੀਅਲੀ ਤੇ ਦਿਨ ਰਾਤ ਵੀ ਕੀਤਾ ਠੀਕ ਆ ਬਾਕੀ ਤਾਂ ਲੋਕਾਂ ਤੇ ਕਿਸਮਤ ਤੇ ਹੱਥ ਆ ਤੁਹਾਡੀ ਕਾਮਯਾਬੀ ਕਾਰਪੋਰੇਟ ਦੀ ਚੋਣਾਂ ਲੰਘ ਕੇ ਗਈਆਂ ਜਿਹੜੇ ਵੀ ਕੈਂਡੀਡੇਟਾਂ ਕਿ ਉਹ ਲੜ ਰਹੇ ਜਿਨੇ ਮੈਨੂੰ ਬੁਲਾਇਆ ਜਿੱਥੇ ਬੁਲਾਇਆ ਉਥੇ ਪਹੁੰਚੇ ਉਹਨਾਂ ਦੀ ਹਰ ਤਰ੍ਹਾਂ ਨਾਲ ਮਦਦ ਕੀਤੀ ਆ ਦੇਖੋ ਸਾਡੀ ਭਰਤੀ ਚੱਲ ਰਹੀ ਆ ਸਾਰੇ ਪੰਜਾਬ ਦੇ ਵਿੱਚ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਵੀ ਭਰਤੀ ਦਾ ਕਟ ਨਹੀਂ ਕੀਤਾ ਇਸ ਕਰਕੇ ਵੀ ਤੁਹਾਡੀ ਚੋਣ ਨੂੰ ਕੋਈ ਦਿੱਕਤ ਨਾ ਆਵੇ ਕੋਈ ਗਲਤ ਮੈਸੇਜ ਨਾ ਜਾਵੇ ਸਾਨੂੰ ਰੈਗੂਲਰ ਪਛਮੀ ਹਲਕੇ ਦੇ ਵਿੱਚੋਂ ਵੀ ਬਹੁਤ ਲੋਕਾਂ ਦੇ ਕਈ ਉਪਤਰਾ ਕਮੇਟੀਆਂ ਦੇ ਵਰਕਰਾਂ ਦੇ ਫੋਨ ਆ ਰਹੇ ਕਿ ਅਸੀਂ ਭਰਤੀ ਕਰਕੇ ਕੱਟ ਰੱਖ ਕੇ ਭਰਤੀ ਕਰਦੀ ਆ ਲੇਕਿਨ ਅਸੀਂ ਜਦੋਂ ਤੱਕ ਇਲੈਕਸ਼ਨ ਚੱਲ ਰਹੀ ਆ ਅਸੀਂ ਕੋਈ ਪ੍ਰੋਗਰਾਮ ਨਹੀਂ ਰੱਖ ਰਹੇ ਇਸੇ ਕਰਕੇ ਮੇਰੀ ਤੁਸੀ ਕਹ ਲਉ ਕੋਈ ਗਲਤ ਮੈਸੇਜ ਨਾ ਜਾਵੇ ਲੋਕਾਂ ਦੇ ਵਿੱਚ ਲੇਕਿਨ ਤੁਸੀ ਥੋੜੇ ਪਰੋਂ ਰੈਡ ਹੋ ਰਹੀ ਹੈ ਤੇ ਖੁੱਤ ਚੌਂੜ ਲੜ ਰਹੀ ਆ ਆਪਦੀ ਚੌਂੜ ਲੜੋ ਤੁਸੀਂ ਫੈਸਲਾ ਲੋਕਾਂ ਦੇ ਹੱਥ ਆ ਕਿਸਮਤ ਦੇ ਹੱਥ ਆ ਤੇ ਇਹ ਨਹੀਂ ਕਿ ਰੋਜ਼ ਤੁਸੀਂ ਵਾਰ-ਵਾਰ ਇੱਕੋ ਹੀ ਗੱਲ ਤੇ ਤੁਸੀਂ ਜਗਰ ਕਰੇ ਸੀ ਚੌਂੜਾਂ ਲੜੀਆਂ ਨੇ ਤੇ ਜਿੰਨੀ ਚੌਂੜ ਵੀ ਲੜੀ ਆ ਸਰਕਾਰ ਦੇ ਖਿਦਮਤ ਵੀ ਲੜੀ ਆ ਬੜਾ ਵਿਸ਼ੋਇਆ ਤੇ ਕੇਚੀਆਂ ਵੀ ਹੋਈਆਂ ਚਲੀਆਂ ਸਾਰੀਆਂ ਇਹ ਸਦਾ ਤਮਾਸ਼ਾ ਦੇਖਦੇ ਸੀਗੇ ਕਿ ਮਰਜ਼ੀ ਵੀ ਕਰਦੇ ਸੀ ਪੀਆ ਨੇ ਮਰਜ਼ੀ ਵੀ ਕੀਤੀ ਹੈਗੀ ਨਹੀਂ ਵੀ ਕੋਈ ਨਹੀਂ ਅਗਲੇ ਦੀ ਮਰਜ਼ੀ ਆ ਰਹੀ ਨਹੀਂ ਲੇਕਿਨ ਕੋਈ ਵੀ ਆਗੂ ਹੈ ਜਿਹੜਾ ਉਹ ਇੱਕ ਪਾਰਟੀ ਦੇ ਵਿੱਚ ਰਹੇ ਤੇ ਇੱਕਦਮ ਇੱਕ ਦੂਜੀ ਪਾਰਟੀ ਨੂੰ ਫਟਵਾ ਸਕਦਾ ਹੈ ਕਦੇ ਜਾਂ ਕਹਿ ਸਕਦਾ ਹੈ ਕਦੇ ਉਹਦੀ ਆਪਣੀ ਕੀ ਉਹਦੇ ਵਿੱਚ ਵੈਲਿਊ ਰਹਿ ਜਾਂਦੀ ਹੈ ਸੋ ਇਸ ਲਈ ਤੁਸੀਂ ਇਹ ਸਾਰੀਆਂ ਗੱਲਾਂ ਛੱਡ ਕੇ ਆਪ ਦੀ ਡਾਇਰੈਕਸ਼ਨ ਵੱਲ ਧਿਆਨ ਦਿਓ ਫੋਟੋ ਦਿਨ ਰਹਿ ਗਏ ਨੇ ਬਾਕੀ ਜਿਹੜਾ ਨਤੀਜਾ ਲੋਕਾਂ ਨੇ ਦੇਣਾ ਤੇ ਪਰਮਾਤਮਾ ਨੇ ਦੇਣਾ ਹੈ ਕਾਨੂੰ ਵੀ ਸਾਨੂੰ ਤੁਸੀਂ ਬਲੇਮ ਦਉਂ ਸੋ ਆਪਦੀ ਨਰਜੀ ਹੈ ਜਿਹੜੀ ਸਾਰੀ ਇਸ ਪਾਸੇ ਲੱਗਦੀ ਸੀ ਸੋ ਮੇਰਾ ਕਿਉਂਕਿ ਬਾਰ ਬਾਰ ਤੁਹਾਡੀਆਂ ਇਹ ਗੱਲਾਂ ਆ ਰਹੀਆਂ ਸੀਗੇ ਇਸ ਲਈ ਪਹਿਸਾ ਮੈਂ ਚਾਹੁੰਦਾ ਨਹੀਂ ਸੀ ਕਿ ਮੈਂ ਜਵਾਬ ਦਵਾਂ ਲੇਕਿਨ ਜਦੋਂ ਬਾਰ ਬਾਰ ਤੁਸੀਂ ਰੋਜ਼ ਗੱਲ ਇੱਕ ਤੇ ਸ਼ੁਰੂ ਹੋਗੇ ਤਾਂ ਅਲੱਗ ਅਲੱਗ ਪਤ ਨਹੀਂ ਕਿਉਂ ਚੁੱਪ ਬੈਠੇ ਨੇ ਸੋ ਇਸ ਲਈ ਇਧਰ ਜੋ ਵੀ ਆ ਤੁਸੀਂ ਅਜੇ ਤੱਕ ਮੇਰੇ ਕੋਲ ਇਹ ਨਾਲ ਆਏ ਹੋ ਮਦਦ ਦੇ ਲਈ ਤੇ ਨਾ ਤੁਹਾਨੂੰ ਮੇਨ ਨਾਲ ਲੋੜ ਸਾਡੀ ਬਦਲ ਦੀ ਸਿਰਫ ਤੁਸੀਂ ਜਾਣ ਬੁੱਝ ਕੇ ਕਰਤਾਰ ਕਸ਼ੀ ਕਰ ਰਹੇ ਹੋ ਤੇ ਬਦਨਾਮ ਕਰਨਾ ਚਾਹੁੰਦੇ ਹੋ ਸੇ ਬਾਕੀ ਸਾਰੇ ਲੋਕ ਮ ਜਾਣਦੇ ਨੇ ਮੇਰੇ ਬਾਰੇ ਮੇਰੇ ਗਦਾਰ ਬਾਰੇ ਵੀ ਜਾਣਦੇ ਆ ਲੋਕਾਂ ਨੂੰ ਸਾਰਾ ਪਤਾ ਹੀ ਆ ਸੋ ਸਾਰਿਆਂ ਦਾ ਧੰਨਵਾਦ ਬਰੀਕ ਮੁਜੀਕਾ ਕਾਲਸ ਸਾਰੀ ਬਰੀਕ ਮੁਜੀਕਾ ਫਤ